ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ, ਇੱਕ ਵਾਰ ਫੇਰ ਤੋਂ ਸਵਾਗਤ ਹੈ ਸਾਡੇ YouTube channel Mr and Mrs Gill ਦੇ ਵਿੱਚ। ਉਮੀਦ ਕਰਦੀ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਸ਼ੁਰੂਆਤ ਕਰਨ ਲੱਗੇ ਹਾਂ ਜੀ ਅੱਜ ਦੇ ਬਲੌਗ ਦੀ। ਤੇ ਅੱਜ ਟਾਈਮ ਹੋ ਚੁੱਕਿਆ ਸ਼ਾਮ ਦਾ 5:30 ਦਾ। ਤੇ ਤੁਸੀਂ ਸੋਚ ਰਹੇ ਹੋਵੋਗੇ ਕਿ ਦਿਨ ਦੇ ਐਂਡ ਦੇ ਉੱਪਰ ਕਿਉਂ <laughs> ਸ਼ੁਰੂਆਤ ਕੀਤੀ ਆ। ਸੋ ਮੈਨੂੰ ਰੈਡੀ ਦੇਖ ਕੇ ਥੋੜਾ ਜਿਹਾ ਤਾਂ ਗੈਸ ਲਗਾਇਆ ਹੋਊ ਕਿ ਕਿਤੇ ਨਾ ਕਿਤੇ ਜਾਣਾ ਹੋਊਗਾ। ਸੋ ਅੱਜ ਆਪਾਂ ਵਿਆਹ ਦੀ ਸ਼ਾਪਿੰਗ ਤੋਂ ਥੋੜਾ ਜਿਹਾ ਹਟ ਕੇ ਸਾਰੀ ਫੈਮਿਲੀ ਚੱਲੇ ਆਂ ਡਿਨਰ ਦੇ ਲਈ ਬਾਹਰ, ਔਰ ਦੇਖਦੇ ਆਂ ਕਿੱਥੇ ਜਾਣਾ ਆ ਤੇ ਕਿੱਦਾਂ ਦੀ ਲੋਕੇਸ਼ਨ ਹੈ, ਸਾਰੀ ਤੁਹਾਨੂੰ ਬਲੌਗ ਦੇ ਵਿੱਚ ਦਿਖਾਵਾਂਗੇ। ਤੇ ਐਂਡ ਤੱਕ ਬਲੌਗ ਜ਼ਰੂਰ ਦੇਖਣਾ ਔਰ ਸਾਡੀ ਸਾਰੀ ਫੈਮਿਲੀ ਨੂੰ ਜ਼ਰੂਰ ਦੇਖਿਓ। ਤੇ ਸੋ ਚਲੋ ਜੀ, ਦਿਖਾਉਂਦੇ ਆ ਤੁਹਾਨੂੰ। ਸਾਰੀ ਫੈਮਿਲੀ ਅੱਜ ਇਕੱਠੀ ਹੋਣ ਲੱਗੀ ਆ ਤੇ ਸਾਰੇ ਜਾ ਰਹੇ ਆ ਅਸੀਂ, ਮਤਲਬ ਤਾਇਆ ਜੀ ਹੋਣੀ ਸਾਰੇ ਜਾ ਰਹੇ ਆ ਤੇ ਡਿਨਰ ਦੇ ਲਈ। ਔਰ ਕਿੱਥੇ ਜਾ ਰਹੇ ਆ, ਸਾਰੀ ਲੋਕੇਸ਼ਨ ਤੁਹਾਨੂੰ ਅੱਗੇ ਦਿਖਾਵਾਂਗੇ। ਬਹੁਤ ਸੋਹਣੀ ਲੋਕੇਸ਼ਨ ਹੈ ਜਿੱਥੇ ਅਸੀਂ ਡਿਨਰ ਦੇ ਲਈ ਚੱਲੇ ਆ ਤੇ ਅੱਜ ਫੈਮਿਲੀ ਪਾਰਟੀ ਹੋਣ ਵਾਲੀ ਹੈ। ਸੋ ਮੈਂ ਰੈਡੀ ਆ, ਇੰਦਰਜੀਤ ਵੀ ਰੈਡੀ ਨੇ, ਬੱਚੇ ਗਏ ਨੇ ਟਿਊਸ਼ਨ, ਬਸ ਆਉਣ ਵਾਲੇ ਨੇ। ਬੱਚੇ ਆਉਣਗੇ ਤੇ ਰੈਡੀ ਹੋਣਗੇ, then ਆਪਾਂ ਨਿਕਲ ਜਾਣਾ ਆ। ਵੈਸੇ ਤਾਂ ਮੈਂ ਸਾਰੀ ਰੈਡੀ ਹੋ ਚੁੱਕੀ ਆ, ਬਟ ਮੈਂ ਸਿਰਫ ਪਰਫਿਊਮ ਲਗਾਉਣਾ ਆ। ਤੇ ਮੇਰਾ ਪਰਫਿਊਮ ਜੋ ਮੈਨੂੰ ਬਹੁਤ ਜ਼ਿਆਦਾ ਪਸੰਦ ਹੈ ਪਰਫਿਊਮ, ਉਹ ਵਾਲਾ ਪਰਫਿਊਮ ਮੈਂ ਇੰਦਰਜੀਤ ਤੋਂ ਬਚਾ ਕੇ ਖੁਦ ਹੀ ਲੁਕੋ ਕੇ ਖੁਦ ਹੀ ਭੁੱਲ ਗਈ ਕਿ ਕਿੱਥੇ ਰੱਖਿਆ ਸੀਗਾ। ਮੈਂ ਲੱਭ ਲਿਆ ਵੈਸੇ ਆਪਣੇ ਅਲਮੀਰਾ ਦੇ ਵਿੱਚ, ਬਟ ਮੈਨੂੰ ਕਿਤੇ ਨਹੀਂ ਮਿਲ ਰਿਹਾ ਹੈਗਾ। ਬਟ ਜਦ ਤੱਕ ਬੱਚੇ ਨਹੀਂ ਆਉਂਦੇ, ਮੈਂ ਟਰਾਈ ਕਰਦੀ ਰਹਾਂਗੀ, ਕਿਤੇ ਨਾ ਕਿਤੇ ਤਾਂ ਮਿਲੇਗਾ ਹੀ। ਸੋ ਚਲੋ ਜੀ, ਅਗਰ ਮਿਲਦਾ ਹੈ ਪਰਫਿਊਮ ਤਾਂ ਤੁਹਾਨੂੰ ਵੀ ਦੱਸਾਂਗੀ ਮੈਂ। ਤੇ ਬਟ ਬਹੁਤ ਸੋਹਣਾ ਪਰਫਿਊਮ ਹੈ। ਮੈਂ ਇਤਰ ਵੀ ਯੂਜ਼ ਕੀਤੇ ਨੇ ਬਹੁਤ ਸਾਰੇ ਮਲੇਰਕੋਟਲੇ ਤੋਂ ਲੈ ਕੇ ਓਰੀਜਨਲ ਵਾਲੇ, ਔਰ ਬਟ ਮੈਨੂੰ ਇਹ ਪਰਫਿਊਮ ਜ਼ਿਆਦਾ ਬੈਸਟ ਲੱਗਦਾ ਹੈ। ਸੋ ਚਲੋ ਲੱਭਦੇ ਹਾਂ, ਦੁਬਾਰਾ ਟਰਾਈ ਕਰਦੇ ਹਾਂ। ਲਓ ਜੀ, ਫਾਈਨਲੀ ਅੱਧੇ ਪੌਣੇ ਘੰਟੇ ਦੀ ਮਿਹਨਤ ਤੋਂ ਬਾਅਦ ਮੈਨੂੰ ਮੇਰਾ ਪਰਫਿਊਮ ਮਿਲ ਗਿਆ। ਸੋ ਇਹ ਵਾਲਾ ਸੀ ਉਹ ਪਰਫਿਊਮ ਜਿਹੜਾ ਮੈਂ ਲੱਭ ਰਹੀ ਸੀ, ਆਸਕਰ ਦਾ, ਇਹ ਨਾਈਟ ਐਂਡ ਡੇ ਦਾ। ਸੋ ਇਹਦੀ ਸਮੈਲ ਮਤਲਬ ਬਹੁਤ ਜ਼ਿਆਦਾ ਸੋਹਣੀ ਹੈ, ਨਾ ਜ਼ਿਆਦਾ ਹਾਰਡ ਹੈ ਨਾ ਲਾਈਟ ਹੈ, ਬਟ ਬਹੁਤ ਜ਼ਿਆਦਾ ਫ੍ਰੈਗਰੈਂਸ ਇਹਦੀ ਵਧੀਆ ਆ। ਤੇ ਸੋ ਮਿਲ ਗਿਆ ਆਪਾਂ ਨੂੰ ਆਪਣਾ ਪਰਫਿਊਮ। ਬਸ ਬੱਚਿਆਂ ਨੂੰ ਲੈਣ ਗਏ ਨੇ ਇੰਦਰਜੀਤ, ਤੇ ਬੱਚੇ ਆ ਜਾਣ ਫਿਰ ਰੈਡੀ ਕਰੀਏ ਤੇ ਫਿਰ ਚੱਲੀਏ ਟਾਈਮ ਜਿਹੇ ਦੇ ਨਾਲ। ਲਓ ਜੀ, ਬੱਚੇ ਵੀ ਆ ਗਏ ਤੇ ਹੋ ਗਏ ਰੈਡੀ। ਮਹਿਕ ਰੈਡੀ? ਮਹਿਕ ਨੇ ਪਾਈ ਆ ਨਿਊ ਡਰੈਸ ਅੱਜ। ਇਹ ਜੁੱਤੀ ਮੈਂ ਇਹਨੂੰ ਲਿਆ ਕੇ ਦਿੱਤੀ ਸੀ ਉਸ ਦਿਨ ਜਿਸ ਦਿਨ ਮਾਡਲ ਟਾਊਨ ਗਏ ਸੀ। ਤੇ ਇਸ ਦਾ ਟਰਾਊਜ਼ਰ ਔਰ ਟੌਪ ਆਪਾਂ ਲਿਆ ਯੂਡੀਓ ਚੋਂ। ਇੱਧਰ ਵੀ ਰੈਡੀ। ਰੈਡੀ?
ਰੈਡੀ।
ਆ ਕੀ ਹੁੰਦਾ? ਜੋਬਨ ਦਾ ਸੂਟ ਆਪਾਂ ਲਿਆ ਸੀ ਅਮਲੋਹ ਤੋਂ।
ਰੈਡੀ ਵੀ?
ਆ ਅਮਲੋਹ ਤੋਂ ਲਿਆ ਸੀ?
ਯੈਸ।
ਲੱਗਦਾ ਨਹੀਂ ਹੈਗਾ।
ਕਿਉਂ, ਲੱਗਦੇ ਨੂੰ ਕੀ ਹੈ ਇਹਨੂੰ?
ਡੀਮਾਰਟ ਦਾ ਲੱਗਦਾ ਸਸਤਾ।
ਨਹੀਂ ਜੀ, ਅਮਲੋਹ ਤੋਂ ਲਿਆ ਸੀ ਜਿਸ ਦਿਨ ਮੈਂ ਨਾਨੀ ਨਾਲ ਗਈ ਸੀ।
ਕਿੰਨੇ ਦਾ ਆ?
ਇਹ ਬਹੁਤ ਮਹਿੰਗਾ ਆਇਆ।
ਕਿੰਨੇ ਦਾ?
ਕਿਉਂ, ਤੂੰ ਪੈਸੇ ਦੇਣੇ ਆ ਮੈਨੂੰ ਇਹਦੇ? ਹੈਂ? 500 ਦੇ ਟੂ ਨੋਟ ਦੇ ਦੇ ਮੈਨੂੰ।
ਕਿਉਂ?
ਓਨੇ ਦਾ ਆਇਆ ਇਹ।
1000 ਦਾ।
ਹਾਂ, ਦੇ ਫਿਰ। ਦੇ, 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 ਛੇਤੀ ਕਰ। ਲਓ ਜੀ, ਗੱਡੀਆਂ ਸਾਰੀਆਂ ਰੈਡੀ ਨੇ, ਚਾਰ ਗੱਡੀਆਂ ਦੇ ਵਿੱਚ। ਆਪਣੀ ਗੱਡੀ ਆ ਰਹੀ, ਤਿੰਨ ਹੋ ਰਹੀਆਂ ਹੈਂ। ਸਾਰੇ ਦੇ ਲੈਂਦੇ ਜੀ, ਤੁਹਾਡੀ ਵੇਟ ਕਰ ਰਹੇ ਆ, ਤੁਸੀਂ ਲੇਟ ਕਰਾਇਆ।
ਦੇਖੋ ਆਪਣੀ ਬੀਬੀ ਕਿੱਥੇ ਤਿਆਰ।
ਜੋਬਨ ਕਿੱਥੇ ਚੱਲਿਆ?
ਪਤਾ ਨਹੀਂ ਕਿੱਥੇ ਚੱਲਿਆ।
ਪਤਾ ਨਹੀਂ ਕਿੱਥੇ ਚੱਲਿਆ। ਊਈਂ ਤਿਆਰ ਹੋਇਆ ਪਿਆ ਜੱਤਾ, ਇੰਨਾ ਜ਼ੋਰ ਊਈਂ ਲੱਗ ਗਿਆ ਤਿਆਰ ਹੋਣ ਤੇ।
ਅਸੀਂ ਉਹ ਦੂਜੀ ਗੱਡੀ ਨੂੰ ਤੇ ਰੋਕ ਲਓ ਭਾਈ।
ਚਲੋ ਵੀ, ਆ ਜਾਓ। ਚਲੋ, ਚਲੋ, ਚਲੋ।
ਲੈਟਰਾਂ ਹੀ ਦੇ ਰਿਹਾ।
ਸਾਡੇ ਵਾਲਾ ਕੰਮ ਹੋ ਜਾਵੇ ਕਿਤੇ।
ਮੌਲ ਵਾਲਾ।
ਇੱਥੇ ਮਰਦ ਦੀ ਸੰਗਤ ਨੇ ਬੰਦੇ।
ਉਹ ਚੱਲਦੀ ਆ ਉਹਦੇ, ਉਹ ਨਹੀਂ ਹੁੰਦਾ ਹੈਗਾ। ਕੀ ਕਹਿੰਦੀ ਆ ਮੈਂ ਇੱਕ? ਆ ਜਾ।
ਉਹ ਸਾਨੂੰ ਕਹਿੰਦਾ ਵੀ ਬੁੱਕ ਆ ਉਹ, ਉਹਨੇ ਸਾਨੂੰ ਦੂਜੀ ਪਾਰਟੀ ਸਮਝ ਲਿਆ ਵੀ ਇਹ ਹੋਰ ਆ। ਉਹ ਸਾਨੂੰ ਕਹਿੰਦਾ ਵੀ ਉਹ ਤਾਂ ਬੁੱਕ ਆ ਸਾਡੇ।
ਮੈਂ ਕਿਹਾ ਉੱਤੇ ਫਿਰਦੇ ਨੇ ਉਹ।
ਆਹ ਉੱਤੇ ਬੰਦੇ ਆ।
ਟਾਈਮ ਨਾਲ।
ਉਹ ਤੁਸੀਂ ਅੰਤ ਹੋ ਕੇ ਜਾਓ ਯਾਰ, ਹੁਣ ਤੁਸੀਂ ਸਾਨੂੰ ਲਾ ਲੈਣ ਦਿਓ।
ਨਹੀਂ, ਇੱਧਰ ਨਹੀਂ, ਇੱਧਰ ਨਹੀਂ ਬੈਠਣਾ, ਇੱਧਰ ਨਹੀਂ ਬੈਠਣਾ। ਇਹ ਤਾਂ ਭੌਂਕੀ ਜਾਣਾ ਹੈ ਹੀ ਨਾ ਮਾਰਿਆ।
ਅੱਜ ਇਹ ਬੋਲੀ ਨਹੀਂ ਬੋਲਣੀ ਹੈਗੀ।
ਹਾਂ, ਦੋ ਕੇ ਦਾ ਆਉਂਦਾ ਇਹ।
ਅੱਜ ਮਿੱਠੇ ਮਿੱਠੇ ਗੱਲਾਂ
ਦੇਖੋ
ਅਰੇ ਮੈਨੂੰ ਦੇਖੋ
ਐਂ ਦੱਸ ਦੇ।
ਹੁਣ ਜੇ ਉਹ ਘਰੇ ਵੀ ਫੰਕਸ਼ਨ ਰੱਖਦੇ ਆ, ਲੰਗਰ ਆਪਾਂ ਤਿਆਰ ਕਰਦੇ ਆ, ਜੇ ਸੰਗਤ ਨਾਲ ਪਾਉਣਾ ਕਿਹਨੂੰ ਗੱਲ ਵੀ ਠੀਕ ਹੈ, ਸੰਗਤ ਦਾ ਸੰਗਤ ਨਾਲ ਹੀ ਹੁੰਦਾ।
ਕੀ ਵੀ ਤੇ
ਹਾਂ ਬਈ, ਇੱਕਾ ਪਹਿਲਾਂ ਨਹੀਂ ਕਰਨਾ ਹੈਗਾ।
ਉਧਰ ਕੁੜੀ।
ਇਹਦਾ ਸੀਰੀਜ਼ ਦਾ ਜਮਨ ਨਹੀਂ ਵੀ ਬਾਈ ਨਹੀਂ ਖਿੱਚਦੀ ਦਾ।
ਉਹ ਫੇਰ ਕੀ ਹਾਲ ਨਹੀਂ ਹਾਲੇ ਬਿਨਾਂ ਪਲੇਟ ਤੋਂ।
ਆ,
ਉਹ ਨਹੀਂ, ਉਹ ਨਹੀਂ, ਨਹੀਂ।
ਪਹਿਲਾਂ ਕੋਕ ਆ ਚੁੱਕੇ ਆ।
ਅਜੇ ਤਾਂ ਮੇਰਾ ਕੋਈ ਟਾਈਮ ਹੀ ਨਹੀਂ ਹੋਇਆ।
ਇਹਦੇ ਧਿਆਨ ਪਿੱਛੇ ਕੰਮ ਤੇ ਤਾਂ ਨਹੀਂ ਹਲੇ।
ਨਹੀਂ, ਕੰਮ ਵਾਲਿਆਂ ਨੂੰ ਕਹਿ ਜਾਂਦੇ ਮੈਂ ਕੱਲ ਨੂੰ।
ਆ ਮਿਸਤਰੀ ਦਾ ਕਹਿੰਦਾ ਧਿਆਨ ਤਾਂ ਮਸ਼ੀਨ ਸਾਫ਼ ਕਰਨ ਦੀ ਲੱਗਿਆ ਪਿਆ।
ਨਹੀਂ, ਕੰਮ ਵਾਲਿਆਂ ਨੂੰ ਕਹਿ ਜਾਂਦੇ ਮੈਂ ਕੱਲ ਨੂੰ।
ਆ ਮਿਸਤਰੀ ਦਾ ਕਹਿੰਦਾ ਧਿਆਨ ਤਾਂ ਮਸ਼ੀਨ ਸਾਫ਼ ਕਰਨ ਦੀ ਲੱਗਿਆ ਪਿਆ।
ਪਹਿਲਾਂ ਹੋ ਗਈ ਸਟਾਰਟਿੰਗ ਹੈ।
ਹਾਂ ਹਾਂ, ਇਹ ਦੋ ਦਿਨ ਹੁਣ ਆਪਾਂ ਕਹੂਗਾ ਕੋਈ
ਦੇਖੀ ਦੇਖੀ ਜਾਂਦੇ।
ਨਾਲ ਬਹੁਤ ਇਹਨਾਂ ਨੇ ਗੱਲ ਦੇਖ ਲੈਣੀ।
ਆਪਣੇ ਇਕੱਠੇ ਹੋਏ ਬੈਠੇ ਆ।
ਹੋਰ
ਮਖੌਲ ਕਰਦੇ ਨੇ।
ਉਹ ਜਿਲਦ ਜੀ ਪੈਸੇ ਪਾ ਕੇ ਦੇਣੇ ਉਹੀ ਔਖਾ ਵਾ, ਬਾਕੀ ਤਾਂ ਸਾਰਾ ਕੁਝ ਲੋਟ ਆ, ਹੁਣ ਵਧੀਆ ਚੱਲ ਰਿਹਾ।
ਮੈਂ ਇਹਨਾਂ ਨੂੰ ਮੈਂ ਕਿਹਾ ਵੀ ਅਸੀਂ ਖਾਣ ਨੂੰ ਕਿਹਾ, ਪੈਸੇ ਆਪੇ ਲਾ ਕੇ ਆਏ ਨਹੀਂ ਖਾਣ ਨੂੰ ਦਿੱਤੇ ਉਹਨੂੰ। ਨਹੀਂ ਤਾਂ 500-500 ਦੇਣਾ ਆਪਾਂ ਨੂੰ, ਕੋਈ ਗੱਲ ਨਹੀਂ ਆਪਾਂ।
ਯਾਰ, ਤੂੰ ਮੰਗਣ ਲੱਗ ਗਿਆ ਤੇ ਮੈਂ ਘਰੇ ਗੱਲ ਕੀਤੀ ਵੀ ਲੈਣੀ ਨਹੀਂ।
ਇਹ ਉਹ ਮੰਗੇ ਨੇ, ਤੂੰ ਤਾਂ ਸਾਰਿਆਂ ਨੂੰ ਕਿਹਾ, ਤੂੰ ਪਿੱਛੇ ਨਾ ਤੂੰ ਨਹੀਂ ਹੈ ਉਹਨਾਂ ਦੀ।
ਮੈਂ ਤਾਂ ਪਹਿਲਾਂ ਕਹਿ ਕੇ ਲੈ ਕੇ ਆਈ ਹਾਂ ਵੀਰ ਜੀ।
ਤੂੰ ਵੀ ਕਰ ਲਈ ਹੈ। ਨਹੀਂ ਨਹੀਂ, ਹੁਣ ਐਵੇਂ ਹੁਣ ਕੱਲ ਹੀ ਹੈ,
ਅਸੀਂ ਡਰੇ ਵਾਲੇ।
ਕੱਲ ਹੀ ਹੈ।
ਲਓ ਜੀ, ਇੱਧਰ ਚੱਲਦਾ ਫੋਟੋ ਸ਼ੂਟ। ਅਸੀਂ ਅੰਦਰ ਉੱਠ ਕੇ ਆ ਗਏ ਆਪਣਾ ਫੋਟੋ ਸ਼ੂਟ ਕਰਵਾਉਣ ਦੇ ਲਈ, ਜਿਹੜਾ 2-3 ਦਿਨ ਇੰਸਟਾ ਤੇ ਚੱਲੂ ਹੈ।
ਉਹ ਖਿੱਚ ਤਾਂ ਲੈਂਦੀ ਆ, ਅੱਖ ਮੀਚ ਦਿੰਦੀ ਆ। ਉਹ ਆਏ ਅੱਖ ਮੀਚੀ, ਉਹ ਫਿਰ ਤੇਰਾ ਅੱਖ ਖੋਲ ਲੈਂਦੀ ਹੈ। ਆਹ ਨਹੀਂ ਪਤਾ ਲੱਗਿਆ। ਪੰਜਾਬੀ ਵੀ ਕਰ ਆਹ ਕਰਦਾ ਉਹ ਤਾਂ ਮੈਨੂੰ ਗੋਰਿਆਂ ਨੂੰ।
ਨਹੀਂ ਹੈਗਾ ਨਾਲ ਨਹੀਂ।
ਟਾਈਮ ਕਿੰਨਾ ਹੋ ਗਿਆ? 10 ਵੱਜ ਗਏ। ਲਓ ਜੀ, 10 ਵੱਜ ਗਏ ਤੇ ਚੱਲੇ ਆਪਾਂ ਸਾਰੇ ਘਰਾਂ ਨੂੰ। ਚਲੋ ਜੀ।
ਉਹਨਾਂ ਦੇ ਮੂਹਰੇ ਨਿਕਲ
ਭਜਾ ਕੇ ਹੁਣ ਪਾਪਾ ਉੱਪਰ ਦੀ ਉਹਨਾਂ ਦੇ ਮੂਹਰੇ ਖੜਾ ਦੇ ਵਿੱਚ ਜਾ ਕੇ ਉਹਨਾਂ ਲੰਘ ਜਾਣਾ ਸਿੱਧਾ।
ਆਪਾਂ ਜਨੂੰ
ਆ ਗਏ।
ਪਾਪਾ ਰੋਕ ਕੇ ਆਏ ਜਾਣਾ ਸਿੱਧਾ।
ਲਓ ਜੀ, ਆਪਾਂ ਆ ਗਏ ਘਰ। ਟਾਈਮ 10:30 ਦਾ ਹੋ ਗਿਆ ਤੇ ਬਹੁਤ ਵਧੀਆ ਰਿਹਾ ਫੈਮਿਲੀ ਦੇ ਨਾਲ, ਸਾਰੇ ਦੇ ਨਾਲ ਡਿਨਰ। ਤੇ ਡਿਨਰ ਸੀਗਾ ਅੱਜ ਖਾਸ ਇਸ ਕਰਕੇ ਕਿਉਂਕਿ ਅੱਜ ਜਿਹੜੇ ਆਪਣੇ ਤਾਇਆ ਜੀ ਨੇ, ਉਹਨਾਂ ਦੇ ਪੋਤੇ ਦਾ ਬਰਥਡੇ ਸੀ। ਸੋ ਬਟ ਉਹ ਕੈਨੇਡਾ ਦੇ ਵਿੱਚ ਨੇ ਤੇ ਆਪਾਂ ਉਸ ਦਾ ਬਰਥਡੇ ਇੱਧਰ ਸੈਲੀਬ੍ਰੇਟ ਕੀਤਾ। ਵਧੀਆ ਸਾਰੀ ਫੈਮਿਲੀ ਨੇ ਇਕੱਠੇ ਹੋ ਕੇ ਡਿਨਰ ਕੀਤਾ ਤੇ ਵੀਡੀਓ ਕਾਲ ਤੇ ਉਹਨਾਂ ਨਾਲ ਕਾਫੀ ਸਾਰੀ ਗੱਲਾਂ ਬਾਤਾਂ ਕੀਤੀਆਂ। ਬਹੁਤ ਵਧੀਆ ਰਿਹਾ, ਸਾਰੀ ਫੈਮਿਲੀ ਇਕੱਠੀ ਹੋਈ, ਬਹੁਤ ਵਧੀਆ ਲੱਗਦਾ ਆ। ਸੋ ਜਿੱਦਾਂ ਕਿ ਹੁਣ ਜੁਆਇੰਟ ਫੈਮਿਲੀਜ਼ ਤਾਂ ਮੋਸਟਲੀ ਖਤਮ ਹੁੰਦੀਆਂ ਜਾਂਦੀਆਂ ਨੇ, ਬਟ ਫਿਰ ਵੀ ਅਗਰ ਚਾਹੇ ਆਪਾਂ ਸੈਪਰੇਟ ਸੈਪਰੇਟ ਰਹਿੰਦੇ ਆ, ਇਕੱਠੇ ਹੋ ਕੇ ਇਦਾਂ ਦੇ ਫੰਕਸ਼ਨ ਜਾਂ ਆਪਣੇ ਵਿਆਹ ਸ਼ਾਦੀਆਂ ਫੰਕਸ਼ਨ ਵਧੀਆ ਇੰਜੋਏ ਕਰਨੇ ਚਾਹੀਦੇ ਆ। ਤੇ ਮੰਥਲੀ ਜਾਂ ਫਿਰ ਵੀਕਲੀ ਜਾਂ ਕੁਝ ਵੀ ਇਦਾਂ ਆਪਣੀ ਫੈਮਿਲੀ ਨੂੰ ਟਾਈਮ ਜ਼ਰੂਰ ਦੇਣਾ ਚਾਹੀਦਾ ਆ। ਬਹੁਤ ਵਧੀਆ ਲੱਗਿਆ ਅੱਜ ਉਸਦੇ ਬਰਥਡੇ ਦੇ ਪ੍ਰੋਗਰਾਮ ਕਰਕੇ ਸਾਰੇ ਇਕੱਠੇ ਹੋਏ। ਜੋਬਨ ਜੂੜਾ। ਜੋਬਨ, ਕਿੱਦਾਂ ਰਿਹਾ?
ਖਾਣਾ ਬਹੁਤ ਬਹੁਤ ਵਧੀਆ।
ਚੱਲ ਵੀਰ ਜੀ ਨੂੰ ਬਰਥਡੇ ਵਿਸ਼ ਕਰ ਦੇ ਫਿਰ।
ਹੈਪੀ ਬਰਥਡੇ ਵੀਰ ਜੀ।
ਹੈਪੀ ਬਰਥਡੇ ਵੀਰ ਜੀ। ਸੋ ਚਲੋ ਜੀ, ਇਸ ਦੇ ਨਾਲ ਹੀ ਅੱਜ ਦੀ ਵੀਡੀਓ ਦੀ ਆਪਾਂ ਇੱਥੇ ਹੀ ਕਰਦੇ ਹਾਂ ਐਂਡਿੰਗ ਤੇ ਮਿਲਦੇ ਹਾਂ ਕੱਲ ਨਵੀਂ ਵੀਡੀਓ ਦੇ ਵਿੱਚ। ਤੇ ਕੱਲ ਹੈਗਾ ਬੱਚਿਆਂ ਦਾ ਐਗਜ਼ਾਮ ਤੇ ਮੈਨੂੰ ਹੈਗੀ ਆ ਬਹੁਤ ਸਾਰੀ ਟੈਨਸ਼ਨ, ਕਿਉਂਕਿ ਕਾਫੀ ਸਿਲੇਬਸ ਅਜੇ ਮੇਰਾ ਕਰਵਾਉਣ ਵਾਲਾ ਰਹਿੰਦਾ ਸੀ ਰਿਵੀਜ਼ਨ। ਜੋਬਨ ਦਾ ਵੀ ਐਗਜ਼ਾਮ ਹੈ ਇੰਗਲਿਸ਼ ਦਾ। ਸਵੇਰੇ ਮੈਂ ਜੋਬਨ ਨੂੰ ਉਠਾ ਲੈਣਾ ਆ 4 ਵਜੇ।
ਵਜੇ।
ਠੀਕ ਹੈ।
ਵੈਸੇ ਮੈਂ ਨਹੀਂ ਉੱਠਣਾ।
ਸੋ ਚਲੋ ਜੀ, ਮਿਲਦੇ ਆ ਫਿਰ ਕੱਲ ਇੱਕ ਨਵੀਂ ਵੀਡੀਓ ਦੇ ਵਿੱਚ ਤੇ ਅੱਜ ਦੀ ਵੀਡੀਓ ਨੂੰ ਇੱਥੇ ਹੀ ਕਰਦੇ ਆ ਐਂਡਿੰਗ। ਚਲੋ ਜੀ, ਫਿਰ ਗੁੱਡ ਨਾਈਟ ਬੋਲ ਦੋ।
Good night.
Good night. Video ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਔਰ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਣਾ।
Bye bye.
Bye bye.
Bye.